ਮੇਰਾ ਬਟੂਆ ਲੈ ਗਈ ਆ ਤੇ ਉਹਦੇ ਵਿੱਚੋਂ ਲੱਗਦਾ ਹੁਣ ਪੈਸੇ ਪੂਸੇ ਕੱਢੂਗੀ ਤੇ ਪਾੜੂਗੀ ਫਿਰ ਪੈਸਿਆਂ ਨੂੰ। ਇੱਧਰ ਲਿਆ, ਇੱਧਰ, ਇੱਧਰ, ਇੱਧਰ ਲਿਆ, ਆ ਇੱਧਰ, ਇੱਧਰ ਆ, ਉੱਠ ਕੇ ਆ ਮੇਰੇ ਕੋਲ। ਆ ਇੱਧਰ ਆ ਮੇਰੀ ਧੀ। ਸਾਰੇ ਕਹਿੰਦੇ ਇਹ ਦੀਪ ਦੀ ਨਾ ਗੁੱਡੀਆ ਆਖੇ ਨਹੀਂ ਲੱਗਦੀ। ਇਹ ਲਓ, ਫੜ ਦਿਓ ਮੈਨੂੰ। Very good, very good, very good, very good ਰਾਜੇ। ਮਮ ਪੀਤਾ ਹੈ ਪਤਾ ਨਹੀਂ? ਮਮ, ਮਮ ਪੀਤਾ ਹੈ? ਮਮ ਨਾ, ਮਮ ਪੀ ਲੋ। ਚੱਲ ਜਾਓ ਮੰਮਾ ਕੋਲ, ਮੰਮਾ ਕੋ, ਮੰਮਾ ਕੋ। ਦਾਦਾ, ਦਾਦਾ ਕਿੱਥੇ? ਹਾਂ, ਚਾਹ ਕੀ ਆ? ਚਾਹ। ਇਹ ਤੂੰ ਡੋਲਣਾ ਹੁਣ, ਮੈਨੂੰ ਪਤਾ ਤੇਰਾ, ਤੂੰ ਜ਼ਿਆਦਾ ਚਲਾਕ ਨਾ ਬਣ। ਨਾ, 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 ਮੈਂ ਤੈਨੂੰ ਪਤਾ ਨਾ ਫਿਰ ਮੇਰਾ। ਹਾਂਜੀ ਜੀ, ਇੱਥੇ ਲੱਗਾ ਲੱਗਣ ਇਹਨਾਂ ਦੇ ਵਾਈਫਾਈ। ਇੱਥੇ ਲਾਉਣਾ, ਇੱਥੇ ਕਿ ਲਾ ਦਈਏ ਪਰਲਾ ਗਵੰਡੀ ਦੇ ਘਰੇ?
ਮੈਂ ਕਿਹਾ ਤਾਰ ਫੜ ਕੇ ਖਿੱਚਣਾ ਤੇ ਕੱਢ ਲੈਣਾ।
ਕਿਹੜੀ ਤਾਰ ਆ? ਕਾਲੀ, ਕਾਲੀ ਤਾਰ ਆ।
ਮੰਮੀ ਫੋਨ ਹੀ ਕਰੀ ਜਾਂਦੇ, ਕੀ ਗੱਲ ਹੋਇਆ?
ਕੀ ਆ?
ਵਿੱਚ ਬਰਫ ਆ ਗਿਆ ਤੇਰਾ ਡੂੰਘਾ ਤੇ ਉਹ ਭਾਂਡਾ।
ਕੀ ਆ?
ਕੀ ਡਿੱਗਾ? ਲੋਹੇ ਦੀ ਚਾਹੀਦੀ ਆ।
ਪਾਣੀ ਬੜਾ ਡੋਲਤਾ ਥੱਲੇ, ਪਤਾ ਨਹੀਂ ਕੀ ਕੀਤਾ ਇਹਨੇ ਗਾ।
ਉਹ ਲੱਗੇ ਉਹ ਤੇ ਕਰਨ ਦੇ ਥੋੜਾ ਜਿਹਾ ਕੰਮ।
ਹਾਂ,
ਕਵਰ ਜਿਹਾ ਲਾਉਣ ਆਏ, ਬਾਕੀ ਲੈ ਜਾ।
ਮੈਂ ਟੁੱਟ ਟੁੱਟ ਮਰ ਗਿਆ ਕੰਮ ਕਰ ਗਿਆ, ਕੰਮ ਨਹੀਂ ਹਿਲਦਾ। ਸਹੀ ਗੱਲ ਹੀ ਲੈ ਵੀ ਕੰਮ ਕੋ ਹੁੰਦਾ ਦੇਖਦਾ ਨਹੀਂ ਕਿ ਨਹੀਂ। ਉਹ ਲੈ ਤੋੜਤਾ ਸਭ ਕੁਝ, ਤੋੜਤਾ ਬਸ। ਉਹ ਦੇਖ ਗਿਆ ਮੈਨੂੰ।
ਬਚ ਗਿਆ।
ਬਚ ਗਿਆ, ਫੇਰ ਸੁੱਟ ਦੋ। ਮੰਮੀ ਖਾਣ ਡਈ ਰੋਟੀ। ਮੰਮੀ ਰਾਤੀ ਪਤਾ ਕੀ ਹੈ, ਸੰਦੀਪ ਨਾ ਦੁੱਧ ਪਾਉਣ ਵਾਸਤੇ ਗਈ ਗੁੜੀਆ ਵਾਸਤੇ ਅੰਦਰ, ਤੇ ਸੰਦੀਪ ਨੂੰ ਨਹੀਂ ਪਤਾ ਭਰਾਵਾ। ਕੁੜੀ ਨਾ ਤੈਨੂੰ ਪਤਾ ਰਾਤ ਉੱਠ ਕੇ ਤੁਰਦੀ ਨਹੀਂ, ਦੂਜੇ ਮੰਜੇ ਵੱਲ ਨੂੰ ਜਾਂਦੀ ਹੈ। ਮੈਂ ਨਾਲ ਹੀ ਮੈਂ ਲੰਮੇ ਪਿਆ, ਡੈਡੀ ਤੇ ਫੁੱਲਟੰਗ ਮੰਜੇ ਤੇ ਸੀ, ਠੀਕ ਆ। ਡੈਡੀ ਵੱਲ ਨੂੰ ਉੱਠ ਕੇ ਚਲ ਗਈ ਭਰਾ, ਡੈਡੀ ਵੱਲ ਨੂੰ ਸੁੱਤੀ ਪਈ, ਖਲੋ ਕੇ ਜਾਣ ਡਈ ਸੁੱਤੀ ਪਈ, ਤੇ ਮੈਂ ਛੇਤੀ ਨਾਲ ਫੜ ਲਈ, ਬਾਜੀ ਪੈ ਜਾਣੀ ਸੀ ਇਹਦੀ। ਡੈਡੀ ਸੁੱਤਾ ਸੀ ਵਿਚਾਰਾ, ਉਹਦੇ ਉੱਤੇ ਜਾ ਕੇ ਨੇ ਡਿੱਗਣਾ ਸੀ, ਮੂੰਹ ਮਾਂ ਭੱਜ ਜਾਣਾ ਸੀ, ਪਰ ਨਹੀਂ, ਮੈਂ ਫੜ ਲਿਆ ਵੇਲੇ ਨਾਲ ਹੀ ਇਹਨੂੰ।
ਸਾਰੇ
ਹੈਂ? ਕੁੜੀ ਮੈਂ ਡਿੱਗ ਪੈਣ ਲੱਗੀ ਮੰਜੇ ਤੋਂ, ਰਾਤ ਸੁੱਤੀ ਪਈ ਭਰਾ, ਮੰਜੇ ਤੇ ਖਲੋ ਜਾਂਦੀ ਉੱਠ ਕੇ, ਉੱਠ ਕੇ ਤੇ ਸੁੱਤੀ ਪਈ ਤੁਰੀ ਜਾਂਦੀ ਮੰਜੇ ਦੇ ਉੱਤੇ। ਮੰਮੀ ਨੂੰ ਆਪਣੀ ਲੱਭਦੀ ਉਹ। ਫਿਰ ਜਦੋਂ ਮੈਂ ਕਿਹਾ ਨਾ, ਹਾਂ ਹਰਗੁਣ ਕਿੱਥੇ ਚੱਲੀ? ਕਹਿੰਦੀ ਪਾਪਾ ਪਾਪਾ, ਫਿਰ ਚੰਬੜ ਗਈ ਨਾਲ। ਤੇ ਉਹ ਇੱਕ ਹੁਣ ਭਾਈ ਨੇ ਪੁੱਛ ਨਵਾਂ ਡਰਾਵਾ ਪਾਇਆ ਵਾ, ਮਸ਼ੀਨ ਚੱਲ ਗਈ, ਮਸ਼ੀਨ ਚੱਲ ਗਈ, ਭੱਜੀ ਆਉਂਦੀ। ਇਹਨੂੰ ਪੁੱਛ, ਭਾਈ ਨੂੰ ਪੁੱਛ, ਜਾਂਦਾ ਰੋਣ ਡਿਆ ਵੀ ਅੱਜ ਬੜੀ ਡਰਦੀ ਹੁਣ। ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ ਵੀ, ਤੇ ਭਾਈ ਦੇ ਸਰੀਰ ਭੱਜਣ ਟੁੱਟਣ ਡਿਆ।
ਉਹ ਨਾ ਕਰੋਨਾ ਕਰਕੇ ਹੋਣ ਡਿਆ।
ਵੈਕਸੀਨ ਲਵਾਈ ਨਾ, ਵੈਕਸੀਨ ਕਰਕੇ ਪੰਗਾ ਪੈਣ ਡਿਆ, ਪਤਾ ਤੁਹਾਨੂੰ? ਵੈਕਸੀਨ ਕਰਕੇ ਚੱਕਰ ਜਿਹਾ ਪੈਣ ਡਿਆ ਵਾ। ਇਹ ਗੱਲ ਸੱਚੀ ਹੈ ਕਿ ਇਹ ਝੂਠੀ ਹੈ? ਖਬਰਾਂ ਬੜੀਆਂ ਆਉਣ ਡਈਆਂ, ਜਿਹਨੇ ਜਿੰਨਾ ਵੈਕਸੀਨ ਲਵਾਈ ਉਹਨਾਂ ਨੂੰ ਮਤਲਬ ਬੁਖਾਰ ਬਖੂਰ ਜਿਹਾ ਬੜਾ ਚੜ੍ਹਨ ਡਿਆ ਵਾ। ਰੱਖਦੇ ਇੱਥੇ। ਪੀ ਲਓ ਚਾਹ ਘੁੱਟ ਹੁਣ ਭਾਜੀ, ਚਾਹ ਪੀ ਲਓ ਘੁੱਟ। ਦਵਾਈ ਲੱਗੀ ਮਾਤਾ ਖਾਣ। ਹਾਂ ਤਾਂ ਹੁਣ ਦਵਾਈਆਂ ਲੈ ਆਉਣਾ ਮੈਨੂੰ ਲੱਗਦਾ ਹੈਂ। ਉਧਰ ਮੰਮੀ ਤੂੰ ਵੀ ਵੈਕਸੀਨ ਲਵਾਈ ਹੈ ਨਾ? ਉਹ ਵੈਕਸੀਨ ਦਾ ਬੜਾ ਰੌਲਾ ਚੱਲਿਆ ਸੀ, ਕਹਿੰਦੇ ਜਿੰਨਾ ਵੈਕਸੀਨ ਲਵਾਈ ਉਹ ਕਹਿੰਦੇ ਕੰਮ ਖਰਾਬ ਹੋਣ ਡਿਆ ਉਹਨਾਂ ਨੂੰ,
ਤੇ ਮੈਂ ਵੀ ਕਿਹੜਾ ਲਵਾਈ।
ਇਹਨਾਂ ਨੇ ਨਸ਼ੇ ਲਵਾਏ, ਉਹਨਾਂ ਨੇ ਕੰਮ ਹੋਣ ਡੇ, ਮੈਂ ਟੀਕੇ ਲਵਾਏ ਦੋਵੇਂ।
ਬੁਖਾਰ, ਕਿਸੇ ਨੂੰ ਅਟੈਕ ਹੋਣ ਡਿਆ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਮੈਂ ਵੀ ਲਵਾਈ, ਮੈਂ ਵੀ ਦੋ ਲਵਾਏ। ਮੈਂ ਹੋਰ ਨਹੀਂ ਸਿਆਪਾ ਪੈ ਜੇ।
ਪਤਾ ਨਹੀਂ ਅਸੀਂ ਦੋ ਕਿ ਤਿੰਨ ਲਵਾਏ ਮੈਂ ਤੇ
ਮੈਂ ਵੀ ਤਿੰਨ ਲਵਾਏ, ਤਿੰਨ ਹੀ ਤੂੰ ਲਵਾਏ, ਸੰਦੀਪ ਨੇ ਇੱਕੋ ਲਵਾਇਆ ਵਾ।
ਮੈਂ ਦੋ ਲਵਾਏ, ਠੀਕ ਹੈ, ਲਵਾਏ ਲਵਾਏ।
ਕਿਰਨ ਨੇ ਵੀ ਲਵਾਇਆ।
ਕਿਰਨ ਨੇ ਕੋਈ ਵੀ ਨਹੀਂ ਲਵਾਇਆ, ਕਿਰਨ ਦਾ ਬਚਾਇਆ, ਠੀਕ ਹੈ, ਚੰਗਾ ਸਗੋਂ ਕਿਰਨ ਨੇ ਨਹੀਂ ਲਵਾਇਆ।
ਕੁੜੀ ਨੇ ਲਵਾਇਆ, ਕੁੜੀ ਨੇ ਲਵਾਏ ਆ, ਉਹ ਹੁਣ ਉਹ ਹੋਣ ਡਿਆ।
ਆ ਗਈ।
ਆਈ ਆਈ ਚਾਹ ਦਾ ਕਹਤਾ ਵੇਖੀ, ਉੱਠ ਜਾ, ਉੱਠ ਜਾ, ਉੱਠ ਜਾ, ਓਏ ਵੇਖੀ ਵੇਖੀ, ਕਿਰਨ ਤੇਰੇ ਵੱਲ ਆ ਗਈ ਚਾਹ, ਤੇਰੇ ਵੱਲ ਆ ਗਈ, ਆ ਗਈ, ਆ ਗਈ, ਉੱਠ ਜਾ, ਉੱਠ ਜਾ, ਉੱਠ ਜਾ, ਚਾਹ ਦਾ ਕਰਦਾ ਕੰਮ, ਆ ਚਾਹ ਦਾ ਕਰਦਾ ਕੰਮ, ਚਾਹ ਦਾ ਕਰਦਾ
ਆ ਗਿਆ ਜਰਗਾ, ਜਰਗਾ ਨੇ ਕੰਮ ਖਰਾਬ ਕਰਤਾ।
ਜਰਗਾਜ ਨੇ ਕੰਮ ਖਰਾਬ ਕਰਦਾ।
ਫੋਨ ਭਿੱਜ ਗਿਆ ਲੱਗਦਾ, ਵੜ ਗਿਆ ਪਾਣੀ।
ਓਹੋ।
ਚਲੋ ਕੋਈ ਨੀ, ਉਹਨਾਂ ਨੇ ਬਣੀ ਦਵਾਈ।
ਇੱਥੇ ਆਏ ਬਾਬਾ ਲਾਲ ਮਾਰਕੀਟ ਆਰਜੀ ਟਰੈਕਟਰ ਨੂੰ ਮਿਲਣ ਵਾਸਤੇ, ਉਹ ਮਿਲੇ ਨਹੀਂ ਗੁਰਮਿੰਦਰ ਸਿੰਘ ਨੂੰ, ਤੇ ਬਣੀ ਨਹੀਂ ਗੱਲ। ਚਲੋ ਗਾਂਹ ਕਰੋ, ਹੁਣ ਚੱਲੇ ਆ। ਮੈਂ ਭਾਜੀ ਨੂੰ ਆਪ ਹੀ ਲਿਆਂਦਾ ਸੀ ਨਾਲ, ਮੈਂ ਕਿਹਾ ਵੇਖ ਲੈਣਗੇ, ਪਰ ਗੱਲ ਹੀ ਨਹੀਂ ਬਣੀ। ਸਿੱਧੇ ਲੰਘ ਜਾਂਦੇ ਆ। ਲੈ ਭਾਜੀ ਚਲ ਗਏ ਆ ਛੱਡ ਕੇ ਆਪਾਂ ਨੂੰ। ਇੱਧਰ ਵੀ ਦੁਪੱਟੇ ਡਿਆ ਵੇਚਣ ਜੀ ਸ਼ੇਰਾ। ਕਿੰਨੇ ਦਾ, ਕਿੱਦਾਂ ਰੇਟ ਇਹਦਾ?
100 ਦੀਆਂ ਦੋ।
100 ਦੀਆਂ ਦੋ। ਅੱਛਾ ਅੱਛਾ ਅੱਛਾ।
ਕੋਈ ਕੰਮ ਕਰਨ ਆ ਜਾਂਦੀ।
ਨਹੀਂ ਲਵਲੀ ਧੌਣ ਕੋ ਟੇਢੀ ਕਾਂਡੀ, ਮੈਨੂੰ ਲੱਗਾ ਹੁਣ ਫੋਨ ਤੇ ਐਂ ਗੱਲ ਕਰਨ ਡਿਆ ਤੇ ਜਿੱਦਾਂ ਕੋਈ ਹੈਂ
ਆ ਮੈਨੂੰ ਆਦਤ ਪਈ ਇਦਾਂ ਕਰਕੇ।
ਐਂ ਕਰਕੇ। ਨਹੀਂ ਸਹੀ ਗੱਲ, ਮੈਨੂੰ ਲੱਗਾ ਮੈਂ ਕਿਹਾ ਜਿੱਦਾਂ ਨਾ ਉਹ ਫੋਨ ਨਹੀਂ ਉਡਾਇਆ ਹੁੰਦਾ ਹਨਾ।
ਹਾਂਜੀ। ਮੈਨੂੰ ਆਦਤ ਪਈ, ਮੈਂ ਏਦਾਂ ਕਰਕੇ ਆ।
ਫੇਰ ਮੇਰੇ ਸਾਂਢੂ ਦਾ ਕੀ ਹਾਲ ਚਾਲ ਈ?
ਉਹ ਠੀਕ ਗਏ ਕੰਮ ਤੇ।
ਉਹਨੂੰ ਵਿਚਾਰੇ ਨੇ ਕਦੇ ਲੈ ਆਉਣਾ ਕਿ ਉਹਨੂੰ ਕੰਮ ਤੇ ਫਾਇਲ ਲਾ ਛੱਡਨੀ ਆ।
ਉਹਨਾਂ ਨੇ ਫਿਰ ਕਹਿਣਾ ਚੱਲ ਚੱਲੀਏ, ਚੱਲ ਚੱਲੀਏ, ਬਹਿ ਨਹੀਂ ਦੇਣਾ।
ਆਹ ਇਹ ਗੱਲ ਸਹੀ ਹੋਈ। ਇਹ ਸਾਂਢੂ ਮੇਰਾ ਨਾ ਜਿਹੜਾ ਬੜਾ ਖਰਾਬ ਹੀ ਉਹ ਚਲੂ ਚਲੂ ਬੜਾ ਹੀ ਲਾਉਂਦਾ ਆ। ਉਹਨੂੰ ਮੈਂ ਦਵਾਈ ਲੈ ਕੇ ਦੇਣੀ ਆ ਨਾ ਚਲੂ ਚਲੂ ਕਰਨ ਵਾਲੀ।
ਰੈਸਟ ਤੇ ਆਰਾਮ ਨਾਲ ਬਹਿਣ ਦੀ।
ਹੈਂ?
ਮੈਂ ਆਰਾਮ ਨਾਲ ਬਹਿਣ ਵਾਲੀ ਦਵਾਈ।
ਆ ਬਹਿਣ ਵਾਲੀ ਕੋਈ ਦਵਾਈ ਲਿਆਉਂਦਾ ਉਹਨੂੰ, ਮੈਂ ਕਿਹਾ ਡਾਕਟਰ ਸਾਹਿਬ ਦਵਾਈ ਦਿਓ ਮੰਜੇ ਤੇ ਬਹਿਣ ਵਾਲੀ।
ਹਾਂ, ਭੱਜਣ ਭੱਜਣ ਨਾ ਕਰਨ।
ਹੈਂ? ਆ ਭੱਜੂ ਭੱਜੂ ਨਾ ਕਰਨ।
ਹਾਂ।
ਇਹਦਾ ਵੀ ਜੀਅ ਨਹੀਂ ਲੱਗਦਾ ਤੇ ਇਹ ਵੀ ਆ ਗਈ ਵਿਚਾਰੀ। ਚਲੋ।
ਹੋਰ ਇਕੱਲੇ ਕੀ ਕਰਨਾ ਘਰੇ?
ਆਹ ਸਹੀ ਗੱਲ ਈ।
ਤਾਂ ਹੀ ਤੇ ਇੱਥੇ ਆਈ ਆ ਮੈਂ ਲਾਗੇ।
ਇਹ ਪਹਿਲਾਂ ਕਹਿੰਦੀ ਭਾਜੀ ਤੁਸੀਂ ਨਾਰਾਜ਼ ਹੋ ਗਏ, ਤੁਸੀਂ ਆਉਂਦੇ ਨਹੀਂ ਜੇ। ਤੇ ਮੈਂ ਕਿਹਾ ਲੈ ਨਾਰਾਜ਼ ਕਿਹੜੀ ਗੱਲ ਹੋਣਾ, ਮੈਂ ਕਿਹਾ ਨਕਸ਼ਾ ਨਹੀਂ ਬਣ ਡਿਆ, ਮੈਨੂੰ ਉਹਦਾ ਬੜਾ ਗੁੱਸਾ ਈ। ਮੈਂ ਆਪਣਾ ਕੰਮ ਨਹੀਂ ਬਣ ਡਿਆ। ਤੇ ਆਵੇ ਦੋਵੇਂ ਜਣੀਆਂ ਡੀਆਂ ਕੰਮ ਕਰਨ।
ਤਾਂ ਹੁਣ ਤਾਂ ਹੀ ਤੇ ਮੈਂ ਇਹ ਤੁਹਾਡੇ ਕੋਲ ਆਈ ਆ।
ਸਹੀ ਹੈ, ਸਹੀ ਹੈ।
ਇੱਥੇ ਵਿਆਹ ਕਰਾਇਆ।
ਹੋਰ ਮਾਤਾ ਦਾ ਸੁਣਾ, ਕੀ ਹਾਲ ਮੰਮੀ ਤੇਰੀ ਦਾ ਉੱਧਰੋਂ?
ਹਾਂਜੀ, ਠੀਕ ਹੋ ਗਈ।
ਚੱਲ ਵਧੀਆ ਚਾਹੀਦਾ ਹੈ। ਲੈ ਵੀ ਮੈਨੂੰ ਕਹਿੰਦੀ ਆ ਮੈਨੂੰ ਚਲਾਉਣੀ ਨਹੀਂ ਆਉਂਦੀ ਆ ਜਿਹੜੀ ਦਾਤਰੀ ਜੀ, ਆ ਗਈ ਕਿ ਨਹੀਂ ਜਾਚ? ਇਹਨੂੰ ਕੀ ਕਹਿੰਦੀ ਹੋਰ?
ਚਲਾਉਣੀ ਤੇ ਆਉਂਦੀ ਸੀ, ਮਤਲਬ ਮੈਨੂੰ ਛਿੱਲਣ ਦਾ ਨਹੀਂ ਸੀ ਮਜ਼ਾ ਆਉਂਦਾ ਇਹਦੇ ਨਾਲ, ਕਰਦੇ ਨਾਲ ਹੀ ਜ਼ਿਆਦਾ ਛਿੱਲਦੀ ਸੀ ਨਾ।
ਅੱਛਾ
ਹੁਣ ਆਦਤ ਪਾ ਲਈ ਇਹਦੇ ਨਾਲ।
ਅੱਛਾ, ਸਹੀ ਹੈ। ਹੋਰ ਕੀ ਹੈ?
ਨਹੀਂ, ਏਦਾਂ ਦਾ ਹੀ ਪਾਈ ਨਹੀਂ ਸੀ। ਯਾਰ, ਜਦੋਂ ਹਰਗੁਣ ਹੋਣ ਵਾਲੀ ਸੀ, ਤਿਆਰ ਹੋ ਕੇ ਗਈ ਸੀ ਕਿਤੇ ਫੰਕਸ਼ਨ ਤੇ, ਪਤਾ ਨਹੀਂ ਕਿੱਥੇ ਭਾਜੀ ਨੇ ਕਰ।
ਅੱਛਾ, ਉਹ ਹੈਵੀ ਵਾਲਾ ਗਾਊਨ।
ਹਾਂ। ਹਾਂ।
ਉਹ ਨਹੀਂ, ਆਹ
ਕਿਹੜਾ ਭਲਾ ਗਾਉਣ? ਆਹੋ ਗਾਉਣ, ਹਾਂ ਹੈਗਾ ਏ ਉਹ ਤੇ ਬੜਾ ਭਾਰਾ ਆ।
ਉਹ ਤੇ ਮੈਂ ਉਹ ਤੇ ਡਾਰਕ ਕਲਰ ਆ, ਪਰਪਲ ਆ।
ਹਾਂ ਵੇ ਆ ਠੀਕ ਹੀ ਆਈ ਇਹ ਵੀ ਪਾਰਸਲ ਇਦਾਂ ਗਿਫਟ ਮਿਲਿਆ ਈ ਇੱਕ ਹਿਸਾਬ ਦਾ, ਪ੍ਰਮੋਸ਼ਨ ਕਰਨੀ। ਇਹਨੂੰ ਪਸੰਦ ਨਹੀਂ ਆਇਆ ਕਲਰ, ਕਹਿੰਦੀ ਪਸੰਦ ਨਹੀਂ ਆਇਆ ਕਲਰ ਮੈਨੂੰ, ਉੱਦਾਂ ਸੋਹਣੀ ਆ।
ਮੈਂ ਡਾਰਕ ਪਰਪਲ ਮੰਗਾਇਆ ਸੀ।
ਵੈਸੇ ਸੋਹਣਾ ਹੈ।
ਬਹੁਤ ਲੌਂਗ
ਚੱਲ ਠੀਕ ਆ ਯਾਰ, ਜੋ ਹੈਗਾ ਸੋਹਣੀ ਆ।
ਲੌਂਗ ਖੁੱਲੀ ਨਹੀਂ ਹੋਣੀ ਤੈਨੂੰ ਹਨਾ?
ਹੂੰ।
ਸੈੱਟ ਕਰਾਉਣੀ ਪੈਣੀ।
ਲਓ ਜੀ।
ਉਹਦੇ ਨਾਲ ਦੁਪੱਟਾ।
ਦੁਪੱਟਾ ਵੀ ਹੈਵੀ ਆ।
ਹਾਂ, ਦੁਪੱਟਾ ਵੀ ਸੋਹਣਾ ਹੈ। ਸੋਹਣੀ ਹੈ, ਲਗਾ ਕੇ ਦੇਖ।
ਆ ਲੈ ਵੀ ਸ਼ੇਰ ਲੈ ਆਇਆ ਸਮਾਨ, ਚੱਲ ਹੁਣ ਆ ਹੀ ਗਿਆ, ਰੱਖ ਹੀ ਦੇ ਯਾਰ।
ਚਾਹ ਬਣ ਗਈ?
ਬਣਾ ਕੇ ਕਦੋਂ ਦੀ?
ਬਣਾਤੀ ਬਣਾਤੀ ਕਦੋਂ ਦੇ।
ਹਾਂ, ਸਾਰਾ ਸਾਹਮਣੇ ਤੇ ਉਹ ਆਲੂ ਗੰਢੇ ਤੇਰੇ ਰਹਿ ਗਏ, ਉਹ ਬਾਹਰ ਚ ਆਏ।
ਪਾਣੀ ਪਾਣੀ ਦੇ ਡੈਡੀ ਨੂੰ ਘੁੱਟ,
ਹੈ।
ਪਾਣੀ ਘੁੱਟ ਪੀ ਜੋ।
ਆਲੂ ਗੰਢੇ।
ਹਾਂ, ਕਿਉਂਕਿ ਆਹੀ ਸਮਾਨ ਬੜਾ ਇਹ ਡੈਡੀ ਕਰਿਆਨੇ ਦਾ ਸਮਾਨ ਸਾਰਾ ਆਇਆ। ਅੱਛਾ ਅੱਛਾ, ਚਲੋ ਸਹੀ ਆ। ਪਾਣੀ ਦੇ ਦੇ ਪਹਿਲਾਂ। ਹਾਂ ਡੈਡੀ ਜੀ ਪਾਣੀ। ਹਾਂ ਕੁਚਲਾ। ਅੱਛਾ ਅੱਛਾ, ਕੀ ਕੀ ਮੰਗਵਾਇਆ ਵਾ?
ਨਮਕੀਨ ਵਾਲਾ ਨਹੀਂ ਮਿਲਿਆ?
ਹਾਂ, ਕਹਿੰਦਾ ਹੈ ਨਹੀਂ, ਐਵੇਂ ਖਰਾਬ।
ਨਮਕੀਨ ਬਿਸਕੁਟ ਮੰਗਾਏ ਸੀ ਨਾ ਘਰ ਵਾਸਤੇ।
ਬਿਸਕੁਟ ਮਿਲੇ ਆ ਤੇ ਉਹ ਇੱਕ ਪੈਕਟ ਨਮਕੀਨ ਜਿਹੜਾ ਸੀ, ਉਹ ਕਹਿੰਦਾ ਨਹੀਂ ਠੀਕ।
ਡੈਡੀ ਹੁਣ ਚਾਹ ਲੈ ਕੇ ਚੱਲੇ ਪਲਾਟ 'ਚ। ਮਿਸਤਰੀ ਲੱਗੇ ਡੈਡੀ ਜੀ ਅੱਜ?
ਲੱਗੇ।
ਅੱਛਾ, ਲੇਬਰ ਵਾਲਾ ਵੀ ਆਇਆ ਨਾ।
ਹੂੰ।
ਅੱਛਾ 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 ਅੱਛਾ, ਉਹ ਗਏ ਸੀਗੇ ਉਹ ਪਰਾਂ।
ਹੂੰ ਬੱਲੇ ਕੋ।
ਬੱਲੇ ਬੱਲੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ 'ਚ। ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ ਵੀ। ਇਹਨੇ ਵੀ ਆ ਜਾਣਾ, ਮੰਮੀ ਮੈਨੂੰ ਕਹਿਣ ਡੇ ਲੈਣ ਆ ਜਾ, ਲੈਣ ਆ ਜਾ ਵੀ। ਤੇ ਮੈਂ ਥੋੜ੍ਹਾ ਇੱਥੇ ਬਾਹਰ ਕੰਮ ਲੱਗਾ ਵਾਂ, ਆਪਣੇ ਇੱਥੇ ਰੈਲੀ ਆ। ਤੇ ਚਲੋ ਬੰਦੇ ਚੰਗੇ ਨੇ ਵੀ, ਤੇ ਉਹਨਾਂ ਥੋੜ੍ਹਾ ਬਹੁਤ ਕੰਮ ਕਰਾਉਣ ਡੇ ਸੀ ਨਾਲ। ਮੈਂ ਆਇਆ ਮੰਮੀ ਨੂੰ ਲੈਣ ਵਾਸਤੇ ਕਰਨ ਦੀ ਨਾਲ। ਹਾਂਜੀ, ਬੈਠੇ ਜੀ।
ਹੂੰ।
ਅੱਛਾ,
ਕੱਪ ਤੇ ਪਾ ਲਈ ਫਿਰ।
ਪਾਲੀ। ਅੱਛਾ ਅੱਛਾ।
ਉਹ ਲੱਗਣਾ ਨਹੀਂ।
ਹੈਂ?
ਪੱਖਾ ਲਵਾ ਦਿੰਦਾ ਨਾ ਬਹੁਤ ਫੇਰ।
ਕੋਈ ਨਹੀਂ, ਪੱਖਾ ਲਾ ਦਿੰਨੇ।
ਹੁਣ ਨੀ ਨਾ ਲੱਗਣਾ, ਲਾਈਟ ਬੰਦ।
ਹੁਣ ਨਹੀਂ ਲੱਗਣਾ ਅਜੇ। ਹਰਗੁਣ ਦੇ ਸੈਂਡਲ ਇੱਥੇ ਰਹਿ ਗਏ ਸੀ, ਇਹ ਲੈ ਲਏ ਆ। ਤੇ ਹਰਗੁਣ ਦਾ ਇੱਕ ਸੂਟ ਆ, ਸੂਟ ਵੀ ਇੱਥੇ ਰਹਿ ਗਏ।
ਆਹ ਚ ਪਾ ਦੇ।
ਅੱਛਾ ਅੱਛਾ ਅੱਛਾ, ਠੀਕ ਹੈ, ਚੱਲੀਏ, ਚਲੋ।
ਹਾਂ, ਇਹਦੇ ਚ ਪਾ ਦੇ।
ਇਹਦਾ ਸੈਂਡਲ ਵਿੱਚ ਇੱਧਰ ਸੁੱਟਦਾ।
ਹਾਂ।
ਅੱਛਾ, ਆਹ ਵਾਈਫ ਵੀ ਰਹਿ ਗਈ ਸੀਗੀ। ਚੱਲੀਏ, ਚਲੋ। ਵਾਈਫਾਈ ਵੀ ਲੱਗ ਗਿਆ ਉਧਰ, ਭਾਈ ਜਣਾ ਦਾ ਉਹ ਲੱਗਾ। ਆਪਣੀਆਂ ਹੁਣ ਹੋ ਗਈਆਂ ਤਿਆਰੀਆਂ ਜਾਣ ਦੀਆਂ। ਮੰਮੀ ਚੱਲੀ। ਕੀ ਆ ਲੱਲਾ? ਖੋਲਾ ਖੋਲਾ ਖੋਲਾ। ਚਲ, ਮੰਮੀ ਦੀ ਦਵਾਈ ਸੀ, ਉਹਦੇ ਵਿੱਚ ਪਾਣੀ ਭਰਤਾ, ਪਤਾ ਨੀ ਭੁਲੇਖੇ ਨਾਲ ਕਿੰਨ ਕਿਤੇ ਕੋ ਭਰਿਆ ਗਿਆ ਵਾ। ਇਹ 'ਚ ਦਵਾਈ ਸੀ ਲੀਵਰ ਦੀ ਤੇ ਉਹ ਸਾਰੀ ਪਾਣੀ ਭਰ ਦਿੱਤਾ, ਕੰਮ ਖਰਾਬ ਹੋ। ਪਤਾ ਨਹੀਂ ਹੁਣ ਦਵਾਈ ਡੋਲਤੀ ਹੈ ਜਾਂ ਕਿੱਦਾਂ ਹੈ ਕਿੱਦਾਂ ਨਹੀਂ। ਬਾਕੀ ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਸਹੀ ਹੈ। ਕਿੱਥੇ ਹਰਗੁਣ? ਕੀ ਹੈ?
ਆਹ ਭਰੀ ਆ।
ਉਂਗਲ।
ਰਿੰਗ ਜੀ।
ਅੱਛਾ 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 ਅੱਛਾ।
ਰਿੰਗਾਂ ਦੀਆਂ ਫੋਟੋ।
ਮੈਨੂੰ ਜੀ ਚੀਜੀ ਖਾਂਦਾ, ਚੀਚੀ ਖਾਓ। ਫੜਾ ਦੇ, ਫੜਾ ਦੇ ਉਹਨੂੰ।
ਆਪੇ ਇਹਨੇ ਖਾਣਾ ਨਹੀਂ ਆ, ਸੁੱਟਦੀ ਆ ਇਹ।
ਰਹਿਣ ਦੇ ਫਿਰ, ਨਾ ਦੇ ਨਾ, ਤੂੰ ਸੁੱਟਦੀ ਫਿਰ। ਖਾਓ।
ਵੇਖੋ ਹੁਣ ਇਹਨੇ ਕੱਢ ਦੇਣਾ, ਕੱਢ ਦੇਣਾ ਇਹਨੇ।
ਚੀਜੀ ਵੇ ਤੁਰੀ ਫਿਰਦੀ।
ਦੀਪੂ ਸਿੰਦਰ ਲਿਆਏਗਾ ਤੇ ਚੁੰਗਲ ਪਿਓ।
ਫੂਕ ਮਾਰ ਦੋ, ਫੂਕ ਮਾਰ ਦੋ ਨਾ।
ਰੱਖ ਦੇਣਾ।
ਹਾਏ, ਫੂਕੇ ਮਾਰਦੀ, ਫੂਕ ਕਰਦੀ।
ਫੂਕ ਮਾਰਦੀ।
ਫੂਕ ਮਾਰ ਦੋ, ਹੋਰ ਮਾਰ ਦੇ, ਇੱਕ ਹੋਰ ਫੂਕ ਮਾਰ ਦੋ।
ਉਹ ਪਿੱਛੇ ਨੂੰ ਖਿੱਚਦੀ ਆ।
ਪਿੱਛੇ ਨੂੰ ਖਿੱਚਦੀ ਹਵਾ। ਅੱਜ ਆਪਣੇ ਇੱਧਰ ਰੈਲੀ ਆ ਤੇ ਆਮ ਆਦਮੀ ਪਾਰਟੀ ਦੀ, ਆ ਮਹੱਲਾ ਇਕੱਠਾ ਹੋਇਆ ਪਿਆ।
ਜਿਹੜੇ ਸ਼ਹਿਰੀ ਕਲਸੀ ਨੂੰ
ਇਧਰ ਨਾਲ ਦੀ ਨਾਲ ਪਕੌੜੇ ਚੱਲੀ ਜਾਣ ਡੇ ਨੇ ਤੇ ਚਾਹ ਨਾਲ ਪਾਣੀ ਤੇ ਰਸ਼ ਪੂਰਾ ਪਿਆ ਆ। ਚਲੋ
ਮੈਂ ਗਿਣਾ ਨਹੀਂ ਸਕਦਾ। 800 ਮੁਹੱਲਾ ਕਲੀਨਿਕ ਤੁਹਾਨੂੰ ਖੋਲ ਕੇ ਦਿੱਤੇ ਨੇ। 40
ਇੱਧਰ ਆ ਗਏ ਨੇ ਅਮਰਸ਼ੇਰ ਸਿੰਘ ਜੀ, ਸ਼ੈਰੀ ਕਲਸੀ ਦੀ ਵਾਈਫ ਭਾਬੀ ਜੀ।
ਜਿਹਨੇ ਸਾਡਾ 7-800 ਕਿਸਾਨ ਬਾਰਡਰਾਂ ਤੇ ਬੈਠਾ ਸ਼ਹੀਦ ਹੋ ਗਿਆ, ਹਰਿਆਣਾ ਦੇ ਬਾਰਡਰਾਂ ਤੇ ਬੈਠਾ, ਲੇਕਿਨ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ। ਇਹ ਉਹ ਸਰਕਾਰ ਜਿਹੜੀ ਇੱਕ ਵਾਰੀ ਅਸੀਂ ਕਮਲ ਦਾ ਫੁੱਲ ਦਬਾਉਂਦੇ ਆ, ਇਹ ਸਰਕਾਰ ਮਹਿੰਗਾਈ ਦੀ ਮਾਰ ਮਾਰਦੀ ਇਹ।
ਇਹ ਭੋਜੂ ਸ਼ਾਹ ਜੀ।
ਸਰਕਾਰ ਨੂੰ ਚਲਾਉਣ ਵਾਲੇ ਸਿਰਫ ਚਾਰ। ਦੋ ਲੋਕ ਸਰਕਾਰ ਬਣਾਉਂਦੇ ਨੇ, ਦੋ ਲੋਕ ਲੁਟਾਉਂਦੇ। ਦੋ ਲੋਕ ਕੌਣ ਨੇ?
ਇਧਰ
ਜਿਹੜੇ ਲੁਟਾਉਣ ਵਾਲੇ ਨੇ।
ਘੁੱਲਾ ਸ਼ਾਹ ਜੀ ਆਏ ਹੋਏ ਨੇ ਤੇ ਬਹੁਤ ਵਧੀਆ ਨੇਚਰ ਹੈ, ਬਹੁਤ ਵਧੀਆ, ਤੇ ਪਹਿਚਾਨ ਲਿਆ ਉਹਨਾਂ ਨੇ ਤੇ ਬਹੁਤ ਚੰਗਾ ਲੱਗਿਆ।
ਸ਼ੈਰੀ ਕਲਸੀ MLA Batala ਜਿੰਦਾਬਾਦ।
ਲਓ ਜੀ, ਘੁੱਲੇ ਸ਼ਾਹ ਜੀ ਆ ਗਏ।
ਸਭ ਤੋਂ ਪਹਿਲਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਥੋੜੀ ਇਕੋ ਘਟਾ ਦਿਓ। ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ, ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਕੰਮ ਕਰਦੀ ਹੈ। ਪ੍ਰਿੰਸੀਪਲ ਸਾਹਿਬ, ਬਲਾਕ ਪ੍ਰਧਾਨ ਨੇ ਸਟੇਜ ਨੂੰ ਬੜੇ ਅੱਛੇ ਢੰਗ ਨਾਲ ਨਿਭਾ ਰਹੇ ਨੇ। ਇਸ ਤੋਂ ਪਹਿਲੇ ਚੌਹਾਨ ਸਾਹਿਬ ਨੇ ਬਹੁਤ ਹੀ ਵਧੀਆ ਢੰਗ ਨਾਲ
ਹੈਂ?
ਸਪੀਚ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ। ਸਾਡੇ ਬਹੁਤ ਸਾਰੇ ਵਲੰਟੀਅਰ ਵਰਕਰ ਜਿਹੜੇ ਇੱਥੇ ਆਏ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਇਹ ਮਿਹਨਤ ਦਾ ਸਬੂਤ ਹੈ, ਬਦੌਲਤ ਆ। ਕਹਿੰਦੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਤੁਸੀਂ ਲੋਕ ਕਲਾਕਾਰ ਬਣਾਉਂਦੇ ਹੋ। ਮੈਂ ਤੁਹਾਡਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਖੜਾ ਵਾਂ। ਔਰ ਕਹਿੰਦੇ ਨੇ ਆਡੀਅੰਸ ਦੀ ਬਦੌਲਤ ਕਲਾਕਾਰ ਹੁੰਦਾ ਹੈ। ਜਦੋਂ ਫਰਮਾਇਸ਼ ਹੁੰਦੀ ਹੈ ਤੇ ਸਿਰ ਮੱਥੇ। ਟੀਵੀ ਤੇ ਵੀ ਮੈਂ ਮੈਸੇਜ ਦਿੰਦਾ ਸੀ ਕਾਮੇਡੀ ਦੇ ਨਾਲ ਨਾਲ। ਔਰ ਹੁਕਮ ਹੋਇਆ ਹੈ, ਸਾਡੇ ਮਾਨਕ ਜੀ ਬਹੁਤ ਪਿਆਰ ਕਰਦੇ ਨੇ ਸਾਰੇ ਲੋਕ, ਪ੍ਰਿੰਸੀਪਲ ਸਾਹਿਬ, ਚੌਹਾਨ ਸਾਹਿਬ, ਸਾਡੇ ਪੁਰਾਣੇ ਮਿੱਤਰ ਅਸ਼ਵਨੀ ਕਰੋਨ, ਬਹੁਤ ਪੁਰਾਣੇ ਮਿੱਤਰ, ਜਲੰਧਰ ਇਕੱਠੇ ਹੀ ਦੂਰਦਰਸ਼ਨ ਲਈ ਕਰਦੇ ਰਹੇ ਹਾਂ, ਪਰ ਹੁਣ ਇਹ ਸਾਡੀ ਪਾਰਟੀ ਸ਼ਾਮਲ ਹੋਏ ਨੇ। ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਇੱਕ ਕਹਿੰਦੇ ਨੇ ਘੁੱਲੇ ਸ਼ਾਹ ਦਾ ਕਰੈਕਟਰ, ਪੂਰੀ ਉਹ ਵਰਦੀ ਪਾ ਕੇ, ਪਰ ਉਹ ਅੱਜ ਨਹੀਂ। ਇੱਕ ਸਟੇਜ ਤੇ ਘੁੱਲੇ ਸ਼ਾਹ ਸਟੇਜ ਤੇ ਪਹੁੰਚਿਆ, ਬੜੀ ਵੱਡੀ ਸਟੇਜ ਲੱਗੀ ਹੈ। ਅਨਾਉਂਸਰ ਐਂਕਰ ਘੁੱਲੇ ਸ਼ਾਹ ਨੂੰ ਕੀ ਕਹਿ ਰਿਹਾ ਹੈ? ਕਹਿੰਦੇ, ਘੁੱਲੇ ਸ਼ਾਹ ਜੀ, ਤੁਸੀਂ ਅੱਜ ਆਏ ਹੋ, ਸਾਰਿਆਂ ਦਾ ਸਵਾਗਤ ਕਰੋ। ਹੁਣ ਘੁੱਲੇ ਸ਼ਾਹ ਸਵਾਗਤ ਕਿਸ ਤਰ੍ਹਾਂ ਕਰ ਰਿਹਾ ਹੈ? ਸਾਰਿਆਂ ਦਾ ਸਵਾਗਤ ਕਰਨਾ ਨਾ? ਹਾਂਜੀ, ਸਾਰਿਆਂ ਦਾ। ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਨੰਬਰਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਵੇਲਕਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਔਰ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਜਦੋਂ ਮੈਂ ਸਵਾਗਤ ਕੀਤਾ ਤੇ ਐਂਕਰ ਮੈਨੂੰ ਕਹਿੰਦਾ, ਘੁੱਲੇ ਸ਼ਾਹ ਜੀ, ਸਵਾਗਤ ਤੁਸੀਂ ਐਡਾ ਲੰਬਾ ਕੀਤਾ ਹੈ, ਸੰਘ ਮੇਰਾ ਸੁੱਕ ਗਿਆ, ਪਾਣੀ ਕਿੱਥੇ ਹੈ? ਮੈਂ ਘੜੇ 'ਚ। ਕਹਿੰਦਾ ਘੜਾ ਕਿੱਥੇ? ਮੈਂ ਰਸੋਈ 'ਚ। ਕਹਿੰਦਾ ਰਸੋਈ ਕਿੱਥੇ ਹੈ? ਮੈਂ ਘਰ 'ਚ। ਕਹਿੰਦੇ ਘਰ ਕਿੱਥੇ ਹੈ? ਮੈਂ ਸ਼ਹਿਰ 'ਚ। ਕਹਿੰਦੇ ਸ਼ਹਿਰ ਕਿੱਥੇ ਹੈ? ਮੈਂ ਜ਼ਿਲ੍ਹੇ 'ਚ। ਕਹਿੰਦਾ ਜ਼ਿਲ੍ਹਾ ਕਿੱਥੇ ਹੈ? ਮੈਂ ਪੰਜਾਬ 'ਚ। ਕਹਿੰਦੇ ਪੰਜਾਬ ਕਿੱਥੇ ਹੈ? ਮੈਂ ਇੰਡੀਆ 'ਚ। ਕਹਿੰਦੇ ਇੰਡੀਆ ਕਿੱਥੇ ਹੈ? ਮੈਂ ਦੁਨੀਆ 'ਚ। ਕਹਿੰਦਾ ਦੁਨੀਆ ਕਿੱਥੇ? ਮੈਂ ਧਰਤੀ ਤੇ। ਕਹਿੰਦਾ ਧਰਤੀ ਕਿੱਥੇ? ਮੈਂ ਪਾਣੀ 'ਚ। ਕਹਿੰਦਾ ਪਾਣੀ ਕਿੱਥੇ ਹੈ? ਮੈਂ ਪਾਣੀ ਘੜੇ 'ਚ, ਹੋਰ ਕਿੱਥੇ? ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈ।
ਪਾਣੀ ਕਹਿੰਦਾ ਕਿੱਥੇ? ਪਾਣੀ ਘੜੇ 'ਚ ਹੀ ਆ।
ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨੇ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ। ਮਿਹਰਬਾਨੀ, ਸ਼ੁਕਰੀਆ, thank you. ਅਗਲਾ ਪ੍ਰੋਗਰਾਮ ਪ੍ਰਿੰਸੀਪਲ ਸਾਹਿਬ।
ਬਹੁਤ ਬਹੁਤ ਧੰਨਵਾਦ।
ਏ ਗੁੜੀਆ ਬੜੀ ਕਿਊਟੀ ਮੈਂ। ਅੱਛਾ ਅੱਛਾ, ਹਾਂਜੀ ਹਾਂਜੀ, ਬਹੁਤ ਸੋਹਣੀ। ਮੇਰੀ ਵੀ ਇਦਾਂ ਹੀ, ਉਹਦੇ ਵੀ ਨਾ ਜਦੋਂ ਛੋਟੀ ਸੀ ਨਾ, ਬਿਲਕੁਲ ਵਾਲ ਨਹੀਂ ਹੈਗੇ। ਬਹੁਤ ਵਧੀਆ, ਮੁਬਾਰਕਾਂ।
ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਇਮਾਨਦਾਰ, ਲੋਕਾਂ ਦੇ ਹੱਕ 'ਚ ਫੈਸਲਾ ਕਰਨ ਵਾਲੀ ਸਰਕਾਰ, ਲੋਕਾਂ ਕੋਲ ਪੁੱਛ ਕੇ ਫੈਸਲੇ ਲੈਣ ਵਾਲੀ ਸਰਕਾਰ ਆਈ ਹੈ। ਫਰਜ਼ ਤੁਹਾਡਾ ਵੀ ਹੈ ਹੁਣ ਕਿ ਤੁਸੀਂ ਉਹਨਾਂ ਦਾ ਸਾਥ ਦਿਓ, ਜਿੱਦਾਂ ਪਹਿਲਾਂ ਤੁਸੀਂ ਸਾਰੀ ਕਲਸੀ ਜੀ, ਜੋ ਤੁਹਾਡੇ ਭਰਾ ਨੇ, ਤੁਹਾਡੇ ਪੁੱਤਰ ਨੇ, ਉਹਨਾਂ ਦਾ ਕੰਮ ਕਰਨ ਦਾ ਤਜਰਬਾ, ਤਰੀਕਾ ਤੇ ਹੌਸਲਾ ਦੇਖ ਕੇ ਪਾਰਟੀ ਨੇ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਹੈ ਜੀ। ਤੇ ਵੇਖੋ, ਜਿੱਦਾਂ ਤੁਸੀਂ ਸਾਰਿਆਂ ਨੇ ਪਹਿਲਾਂ ਪਿਆਰ ਦਿੱਤਾ ਸੀ ਨਾ, ਹੁਣ ਵੀ ਤੁਸੀਂ ਸਾਰਿਆਂ ਨੇ ਉਤਨਾ ਹੀ ਪਿਆਰ ਦੇਣਾ ਹੈ।
ਆਇਓ। ਨਹੀਂ, ਹੁਣ ਇੱਕ ਮਿੰਟ ਦਾ ਹੀ ਹੈ, ਅਸੀਂ ਕੋਈ ਜ਼ਿਆਦਾ ਟਾਈਮ ਨਹੀਂ।
ਆ ਜਾ ਆ ਜਾ, ਫੈਮਿਲੀ ਨੂੰ ਮਿਲਣਾ ਹੈ। ਨਹੀਂ ਨਹੀਂ, ਬਸ ਫੈਮਿਲੀ ਬਾਹਰ ਮਿਲ ਲੈਣਾ ਇੱਥੇ ਹੀ।
ਨਹੀਂ, ਸਾਨੂੰ ਪਤਾ ਜੀ, ਤੁਹਾਡੇ ਸਮੇਂ ਕੀਮਤੀ ਤੁਹਾਨੂੰ ਪਤਾ।
ਉਹ ਕਹਿੰਦੇ ਜ਼ਿਆਦਾ ਟਾਈਮ ਰੁਕਣਾ ਨਹੀਂ।
ਤੁਸੀਂ ਨਾਲ ਹੋ ਜਾਓ।
ਉਹ ਕਹਿੰਦੇ ਜ਼ਿਆਦਾ ਟਾਈਮ ਰੁਕਣਾ ਨਹੀਂ, ਬਸ ਇੱਕ ਮਿੰਟ, ਮੈਂ ਡੈਡੀ ਨਾਲ। ਆ ਜਾਓ ਆ ਜਾਓ।
ਤੁਸੀਂ ਨਾਲ ਹੋ ਜਾਓ, ਤੁਸੀਂ ਨਾਲ ਹੋ ਜਾਓ।
ਭਾਬੀ ਨਾਲ ਹੋ ਜਾਓ। ਮਿਲੋ ਮਿਲੋ ਮਿਲੋ, ਵਾਈਫ ਦੀ ਬਣਾ।
ਯਾਰ, ਤੁਸੀਂ ਦੋਵੇਂ ਨਾਲ ਹੋ ਜਾਓ।
ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ? ਸਤਿ ਸ਼੍ਰੀ ਅਕਾਲ ਆਂਟੀ ਜੀ, ਠੀਕ ਠਾਕ? ਆਜੋ ਆਜੋ ਆਜੋ, ਤੁਸੀਂ ਵੀ ਆਜੋ।
ਮੈਂ ਤੇ ਅਰਦਾਸ ਕਰਦਾ ਕਿ ਬਾਬਾ ਨਾਨਕ ਐਦਾਂ ਹੱਸਦਿਆਂ ਖੇਡਦਿਆਂ ਜਿਤਾਵੇ ਤੇ ਫੇਰ ਦਰਸ਼ਨ।
ਚਲੋ, ਤੁਹਾਡੇ ਵਰਗਿਆਂ ਦੀ ਅਰਦਾਸਾਂ ਨਾਲ ਜੀ ਫਿਰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ।
ਵਾਹਿਗੁਰੂ ਮਿਹਰ ਕਰੇ।
ਆਦੀ ਹੁਣ ਵੀਡੀਓ ਬਣਾ ਕੇ ਵਧੀਆ ਜਿਹਾ ਹੈਡਿੰਗ ਬਣਾ ਲਈ ਤੇ ਜਿੱਥੇ ਤੇਰੇ ਬੰਦੇ ਉੱਥੇ ਵੀ ਕਹਿਣਾ ਹੈ। ਠੀਕ।
ਕੀ ਹੈ, ਕੀ ਹੈ?
ਮੱਛਰ ਦੰਦੀ ਵੱਢਦਾ।
ਮੱਛਰ ਦੰਦੀ ਵੱਢਦਾ ਸੀ ਪੁੱਤ ਨੂੰ?
ਤਾਂ ਰੋਂਦਾ।
ਹੈਂ? ਕੀ ਸੀ ਹੋਇਆ ਸੀ? ਹਾਂ, ਕੀ ਮੱਛਰ ਲੜਦਾ ਆ? ਹੈਂ? ਕੀ ਹੋਇਆ ਸੀ? ਹਾਏ ਹਾਏ, ਕੀ ਹੋਇਆ? ਹੋਈ ਹੋਈ ਆ। ਹਾਏ, ਨਹੀਂ ਕੀਤਾ ਮੌਤ ਨੂੰ। ਕੀ ਹੋਇਆ? ਹੈਂ? ਸਿਰ ਭੱਜਿਆ ਸੀ? ਬਾਂਹ ਤੇ ਮੱਛਰ ਲੜਿਆ? ਮੱਛਰ ਲੜਿਆ ਸੀ ਪੁੱਤ ਦੇ। ਚਲ ਆ ਬੱਛੀ ਪਾ ਦੇ, ਆ ਬੱਛੀ ਪਾ ਦੇ ਪਾਪਾ ਨੂੰ। ਆ ਪਾਪਾ ਨੂੰ ਬੱਛੀ ਪਾ ਦੋ, ਪਾਪਾ ਨੂੰ ਬੱਛੀ ਤੇ ਪਾ ਦੋ। ਆ ਗਏ, ਪਾਪਾ ਨੂੰ ਬੱਛੀ ਪਾ ਦੋ। ਹਾਂ ਹਾਂ, ਏਦਾਂ ਕਰਨਾ, ਏਦਾਂ ਕਹਿੰਦੀ, ਏਦਾਂ ਕਰੀ ਜਾ, ਏਦਾਂ ਬਾਂਹ ਤੇ। ਕੀ ਹੋਇਆ ਸੀ? ਹਾਂ, ਪੀ ਹੁੰਦੀ ਆ। ਹਾਂ, ਮੱਛਰ ਕਿੱਦਾਂ ਲੜਿਆ ਵਾਕਿਆ ਹੀ ਆ। ਹਾਂ, ਮੱਛਰ ਲੜਿਆ ਇਹਦੇ ਆ। ਹਾਂ ਹਾਂ ਹਾਂ। ਦਾਦਾ ਕਿੱਥੇ ਆ ਮੁੱਤ ਦਾ? ਦਾਦਾ ਜੀ, ਦਾਦਾ ਜੀ ਆਏ, ਦਾਦਾ ਜੀ ਆਏ, ਦਾਦਾ ਜੀ। ਝੱਟ ਉੱਠ ਖਲੋਤੀ ਹੈ।
ਚੋਣਾ ਬੱਕੂ, ਬੱਕੂ, ਬੱਕੂ ਚੋਣਾ ਤੂੰ।
ਅੱਜ ਦਾ ਤੁਹਾਨੂੰ ਇਹ ਵਾਲਾ vlog ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਹਰਗੁਣ, ਬਾਏ ਬਾਏ ਕਰ ਦੋ, ਬਾਏ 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 ਕਰ ਦੋ ਨਾ, ਇਦਾਂ ਇਦਾਂ ਪੁੱਤ, ਹੱਥ ਨਾਲ ਬਾਏ ਕਰ ਦੋ, ਬਾਏ ਬਾਏ।